ਲੋ ਜੀ, ਸੂਟ ਵੀ ਮਿਲਦੇ ਆ ਹੁਣ ਇੱਥੇ ਇਹ, ਪਰ ਆਪਣੇ ਇੰਡੀਅਨ ਸੂਟ ਨਹੀਂ ਹੈਗੇ ਇਹ ਹੋਰ। ਤਾਂ ਹੱਲਾ ਹੀ ਬੋਲਿਆ ਪਿਆ ਲੋਕਾਂ ਨੇ, ਇੰਨੀ ਭੀੜ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਕਰਦੇ ਹਾਂ। ਸਵੇਰੇ ਸਵੇਰੇ ਉੱਠ ਕੇ ਆਏ ਸਾਜਰੇ ਸਾਜਰੇ ਤੇ ਅੱਜ ਉਰੇ ਲੱਗੀ ਹੋਈ ਆ ਮਾਰਕੀਟ, ਖੁੱਲੀ ਮਾਰਕੀਟ ਕਹਿੰਦੇ ਨੇ ਇਟਲੀ ਦੇ ਵਿੱਚ, ਇੱਥੇ ਮਰਕਾਤੋ ਵੀ ਕਹਿ ਦਿੰਦੇ ਆ ਅਸੀਂ।
ਵੱਡੀ
ਹੁਣ ਉਹ ਦੇਖਣਾ ਆ ਪਲਾਸੋਲੋ ਬ੍ਰੇਸ਼ੀਆ ਦੇ ਵਿੱਚ
ਜ਼ਿਆਦਾ ਵੱਡੀ ਸਵਾਦ।
ਵੀ ਮਸ਼ਹੂਰ ਮਰਕਾਤੋ ਆ ਇਹ ਮਾਰਕੀਟ ਜਿਹੜੀ ਲੱਗਦੀ ਆ, ਰੋਡ ਮਾਰਕੀਟ ਵੀ ਕਹਿ ਦਿੰਦੇ ਆ ਉਰੇ ਕਈ ਵਾਰ। ਤੇ ਪਾਰਕਿੰਗ ਵੀ ਫੁੱਲ ਆ ਤਕਰੀਬਨ ਲਗਭਗ। ਐ ਲੱਗਦਾ ਵੀ ਸਾਰੀ ਇਟਲੀ ਇੱਥੇ ਆ ਗਈ ਹੁੰਦੀ ਜਿੱਦਾਂ। ਦੇਖਦੇ ਹੁਣ ਜਾ ਕੇ ਕੀ ਰੇਟ ਰੂਟ ਆ ਇੱਥੇ। ਤੇ ਆਪਣੇ ਨਾਲ ਆ ਬਾਈ ਗੁਰਸ਼ਿੰਦਰ ਸਿੰਘ ਢਿੱਲੋਂ। ਰੇਟ ਵੀ ਆਇਆ ਉੱਪਰ ਲਾਇਆ ਹੋਇਆ ਟਿਕਾਣੇ ਪਰ। ਚੱਕੋ ਤਿੰਨ ਯੂਰੋ, ਚਾਰ ਯੂਰੋ, ਬੱਲਾ ਬੱਲਾ, ਕਾਫੀ ਆ, ਵੱਡੀ ਯਾਰ ਬਹੁਤ। ਹਾਂ ਪੁੱਤ, ਖੇਡ ਵੀ ਦਵਾਉਂਗੇ ਤੈਨੂੰ। ਹਾਂ, ਪਰਦੇ ਵਗੈਰਾ, ਘਰ ਦਾ ਸਮਾਨ, ਫਰਨੀਚਰ, ਕਿਚਨ ਦਾ ਸਮਾਨ, ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਜਿਹੜੀ ਉਰੇ ਨਾ ਮਿਲੇ ਤੁਹਾਨੂੰ। ਏ ਤੋਂ ਲੈ ਕੇ ਜ਼ੈਡ ਤੱਕ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਹਾਂ, ਹੁਣ ਤਾਂ ਇਹ ਗੱਲ ਲੈਣਾ, ਹੁਣ ਜੋਬਨ ਪਾਉਣ ਲੱਗੇ ਖੇਡ ਨੂੰ ਰਗਾ ਜਾਣ ਲੱਗੇ ਲੱਗੇ ਜਾਣੇ ਪੁੱਤ, ਹਲੇ ਤਾਂ ਹੁਣ ਆਏ ਤਾਂ ਆਏ ਹਜੇ, ਦੇਖ ਤਾਂ ਲਈਏ ਪਹਿਲਾਂ। ਇਹ ਮਰਕਾਤ ਆ ਪਲਾਸੋਲੋ ਪਸੀਨੇ ਦੇ ਬਿਲਕੁਲ ਫਰੰਟ ਤੇ ਲੱਗਦੀ ਆ। ਪਲਾਸੋਲੋ ਪਸੀਨਾ ਜਿੱਥੇ ਉਹਦੇ ਲਾਗ ਆ ਬਿਲਕੁਲ। ਲੱਗੇ ਹੋਏ ਆ ਗੋਰੇ, ਦੇਖ ਲਓ, ਐਂ ਢੇਰੀਆਂ ਫੁੱਲਣ ਐ ਗਰੇ ਲਾਏ ਪਏ ਉਰੇ। ਕਹਿੰਦੇ ਦੇ ਲੈ ਇਦਾਂ ਸਸਤੇ ਆ। ਇਹ ਵੀ ਲੱਭ ਹੀ ਜਾਂਦੇ ਕੱਪੜੇ ਵਿੱਚ ਵਿਚਾਲੇ, ਐਦਾਂ ਢੇਰ ਲਾਏ ਹੋਏ ਵਿੱਚ ਵਿਚਾਲੇ। ਦੇਖੋ ਇੱਧਰ ਇੰਡੀਆ ਵਾਲਾ ਸਿਸਟਮ ਹੈ ਇਹ, ਜਾਣੀ ਕਿ ਇਹਨਾਂ ਨੇ ਬਹੁਤ ਪੁਰਾਣੀ ਰੀਤ ਆ ਇਹ, ਕਹਿੰਦੇ ਜਿਹੜੀ ਮਰਕਾਤੋ ਲੱਗਦੀ ਆ, ਅੱਜ ਦੀ ਨਹੀਂ ਲਾਉਂਦੇ ਇਹ, ਬਹੁਤ ਪੁਰਾਣੀਆਂ ਲੱਗਦੀਆਂ ਇਹ। ਤੇ ਹੈ ਵੀ ਬਹੁਤ ਵੱਡੀਆਂ। ਆਹ ਤਾਂ ਵਾਹਵਾ ਵੱਡੀ ਲੱਗਦੀ ਆ। ਐਦਾਂ ਗਰੇ ਲੱਗਦੇ ਆ ਇੱਥੇ, ਦੇਖ ਲਓ ਕੱਪੜਿਆਂ ਦੇ। ਸਹੀ ਗੱਲ ਆ, ਮਿਲ ਜਾਂਦੇ ਉਧਰ ਚੀਜ਼ ਵੀ। ਹੂੰ, ਲੈਣੇ ਭਾਂਡੇ? ਹਾਂ, ਮੈਂ ਭਾਂਡੇ ਲੈ ਲੈ ਜੋ ਉਹਨੂੰ ਕਹਿੰਦਾ ਮੈਂ। ਉਹ ਇੱਕ ਯੂਰੋ ਦਾ ਬਾਈ ਸਮਾਨ ਦੇਖੋ, ਦੋ ਯੂਰੋ ਦਾ, ਇੱਕ ਯੂਰੋ ਦਾ। ਭੀੜ ਤਾਂ ਵੀ ਹੈ ਕਿਉਂਕਿ ਅੱਜ ਮੌਸਮ ਵੀ ਵਧੀਆ, ਧੁੱਪ ਨਿਕਲ, ਹਾਂ, ਨਾ ਗਰਮੀ ਆ ਨਾ ਠੰਡੇ ਆ, ਇਹਦੇ ਕਰਕੇ ਵੀ ਰਸ਼ ਬਹੁਤ ਜ਼ਿਆਦਾ ਅੱਜ। ਦੇਖੋ ਇੱਧਰ ਦਸ, ਸਾਢੇ ਦਸ, ਗਿਆਰਾਂ ਕੁ ਵਜੇ ਪਹੁੰਚ ਜਾਂਦਾ ਹਨਾ। ਜੋ ਬੰਨੇ ਦਾ ਕਰ ਲਿਆ ਆਪਣਾ ਅਰੇਂਜਮੈਂਟ, ਸਾਡਾ ਰਹਿੰਦਾ ਹਜੇ ਇੱਧਰ। ਲੋ ਜੀ, ਸੂਟ ਵੀ ਮਿਲਦੇ ਆ ਹੁਣ ਇੱਥੇ ਇਹ, ਪਰ ਆਪਣੇ ਇੰਡੀਅਨ ਸੂਟ ਨਹੀਂ ਹੈਗੇ ਇਹ, ਹੋਰ ਕੰਟਰੀ ਦੇ ਆ, ਮੋਰੋਕੋ ਦੇ ਸ਼ਾਇਦ, ਉਹ ਲੈ ਕੇ ਆਉਣੇ ਆ। ਹੁਣ ਉਹਨਾਂ ਲੋਕਾਂ ਨੂੰ ਵੀ ਪਤਾ ਲੱਗ ਗਿਆ ਵੀ ਇੱਥੇ ਸੂਟ ਸਾਟ ਵੀ ਵਿਕ ਜਾਂਦੇ ਆ।
ਇਹ ਮਰੋਕਣ ਵੀ ਬਹੁਤ ਇਹ ਵੀ
ਉਹ ਵੀ ਪਾਉਂਦੇ ਆ ਹਨਾ, ਇਹ ਲੋਕ ਵੀ ਪਾਉਂਦੇ ਮਾੜਾ ਮੋਟਾ।
ਮਰੋਕੀ ਆ।
ਹਾਂ, ਆਹ ਇਹਦਾ ਸਾਰੇ ਸੂਟ ਲਾਏ ਹੋਏ ਨੇ ਸਿਰ ਤੋਂ ਸਿਰ ਤੱਕ। ਆ ਭਾਈ ਸਾਹਿਬ ਇੱਧਰ ਵੇਚ ਰਿਹਾ ਫਰਮਾਜੋ, ਚੀਜ਼ ਤੇ ਸਲਾਮੇ ਵਗੈਰਾ ਸਾਰਾ ਕੁਝ, ਨਾਲ ਚਿੜੀ ਵੀ ਰੱਖੀ ਹੋਈ ਨੇ। ਇਹ ਸਾਈਡ ਸਾਰੀ ਫਰੂਟ ਸ਼ਾਪ ਆ, ਸਾਰਾ ਫਰੂਟ ਵਿਕਦਾ ਇੱਧਰ ਉਹ ਸਿਰੇ ਤੋਂ ਸਿਰੇ ਤੱਕ। ਤੇ ਗਾਹਾਂ ਜਿਹੜੇ ਵੀ ਇੱਧਰ ਖਾਣ ਪੀਣ ਵਾਲਾ ਸਾਈਡ ਇਹਨਾਂ ਨੇ ਵੱਖਰਾ ਰੱਖਿਆ ਹੋਇਆ, ਜਿਹੜਾ ਕੱਪੜੇ ਕੁੱਪੜੇ ਸਾਰੀ ਵੱਖਰੀ ਕਰੀ ਹੋਈ ਆ। ਹੁਣ ਜੇ ਆਪਾਂ ਇਹ ਸਾਈਡ ਨੂੰ ਜਾਵਾਂਗੇ ਤਾਂ ਸਾਰਾ ਖਾਣ ਪੀਣ ਦਾ ਮਿਲੂਗਾ ਆਪਾਂ ਨੂੰ। ਜਿਵੇਂ ਆਪਣੇ ਇੰਡੀਆ ਮੰਡੀਆਂ ਨਹੀਂ ਹੁੰਦੀਆਂ, ਮੰਡੀ ਕਰਨ ਉੱਕਣਾ ਕਰਿਆ ਬਹੁਤ ਸਿਸਟਮ ਆ, ਸਮਝ ਲਓ ਮੰਡੀ ਲੱਗਦੀ ਉਰੇ ਹਰੇਕ ਬੁੱਧਵਾਰ ਨੂੰ। ਅੱਜ ਬੁੱਧਵਾਰ ਆ, ਬੁੱਧਵਾਰ ਨੂੰ ਲੱਗਦੀ ਹੈ ਮਰਕਾਤ। ਦਸ ਬਾਰ ਇਕੱਠਾ ਰੱਖਿਆ ਬੰਦਾ, ਥੋੜਾ ਸਸਤਾ ਮਿਲ ਜਾਂਦਾ ਉਹ ਮਾਰਕੀਟਾਂ ਦੇ ਨਾਲੋਂ। ਲੇਕਿਨ ਉਰੇ ਰੇਟ ਲਾਏ ਵੇ ਇਹਨਾਂ ਨੇ, ਕਾਫੀ ਫਰਕ ਹੈ। ਮਾਰਕੀਟਾਂ ਵੀ ਥੋੜਾ ਰੇਟ ਜ਼ਿਆਦਾ ਹੁੰਦੇ ਕਿ ਰਜਾਈਆਂ ਦਾ, ਚਾਦਰਾਂ ਦਾ। ਇੱਧਰ ਜਰਾਬਾਂ ਰੱਖੀਆਂ ਹੋਈਆਂ, ਜੇ ਆਪਾਂ ਛੇ ਜੋੜੇ ਜਰਾਬਾਂ ਦੇ ਲੈਣੇ ਤਾਂ ਪੰਜ ਯੂਰੋ ਦੇ ਆ। ਹਰੇਕ ਨੇ ਆਪਣੇ ਆਪਣੀ ਲਾਈ ਵੀ ਆ, ਬਸ ਕਹਿਣ ਦਾ ਮਤਲਬ ਇਹ ਆ, ਕਿਸੇ ਨੇ ਜਰਾਬਾਂ ਦੀ, ਕਿਸੇ ਨੇ ਬੈਗਾਂ ਦੀ ਲਾਈ ਹੋਈ ਆ, ਕਿਸੇ ਨੇ ਇੱਦਾਂ ਪੇਂਟਿੰਗ ਆ, ਕਿਸੇ ਨੇ ਕੁਛ ਲਾਇਆ ਵਾ, ਯਾਨੀ ਕਿ ਸਾਰਾ ਕੁਝ ਵਿਕੀ ਜਾਂਦਾ ਬਾਈ, ਇਹੋ ਜਿਹੀ ਗੱਲ ਨਹੀਂ ਹੈਗੀ। ਕਾਫੀ ਮਸ਼ਹੂਰ ਆ ਇਹ ਤੇ ਭੀੜ ਵੀ ਵਾਹਵਾ ਹੁੰਦੀ ਆ ਇੱਥੇ। ਆ ਇੱਧਰ ਸਿਨਿਓਰਾ ਵੇਚ ਰਹੀ ਆ ਫੁੱਲ, ਪ੍ਰੀਮਾਵੇਰਾ ਆ ਗਿਆ ਹੁਣ। ਇੱਧਰ ਸਾਰੀਆਂ ਫੁੱਲਾਂ ਵਾਲੀਆਂ ਦੁਕਾਨਾਂ ਰੱਖੀਆਂ ਵੀ ਆ। ਕੋਈ ਚੀਜ਼ ਇਹੋ ਜਿਹੀ ਹੈ ਨਹੀਂ ਜਿਹੜੀ ਨਾ ਹੋਵੇ ਇੱਥੇ। ਵਿੱਚ ਘੱਟੋ ਘੱਟ ਨਹੀਂ ਤਾਂ ਮੰਨੋ ਵੀਹ ਪੱਚੀ ਕੰਟਰੀਆਂ ਦੇ ਲੋਕ ਮਿਲ ਗਏ ਇੱਥੇ, ਅਫਰੀਕਨ, ਪਾਕਿਸਤਾਨੀ, ਇੰਡੀਅਨ, ਮਰੋਕੀ, ਅਰਬ ਵਾਲੇ, ਪਤਾ ਨਹੀਂ ਕਿੰਨੇ ਕਿਤੇ, ਬਹੁਤ ਜਾਣੀ ਕਿ ਲੋਕ ਆਉਂਦੇ ਦੇਖਣ ਯਾਰ। ਤੇ ਸਮਾਨ ਵੀ ਬਹੁਤ ਖਰੀਦਦੇ ਲੋਕ। ਬਾਰਾਂ ਇੱਕ ਵਜੇ ਤੱਕ ਹੀ ਹੁੰਦੀ ਤਕਰੀਬਨ ਇਹ, ਇੱਕ ਵਜੇ ਬੰਦ ਹੋ ਜਾਂਦੀ ਸ਼ਾਇਦ। ਇੱਧਰ ਤਾਂ ਹੱਲਾ ਹੀ ਬੋਲਿਆ ਪਿਆ ਲੋਕਾਂ ਨੇ, ਇੰਨੀ ਭੀੜ ਆ। ਲੋ ਜੀ, ਇੱਧਰ ਆ ਭਾਈ ਸਾਹਿਬ ਮੱਛੀ ਵਗੈਰਾ ਵੇਚਦਾ, ਇੱਧਰ ਮੱਛੀ, ਉੱਧਰ ਮੀਟ ਆ ਲਾਈਆਂ ਵੀ ਬਰਫ਼ ਦੇ ਵਿੱਚ ਲਾ ਲਾ ਕੇ ਰੱਖੀਆਂ ਹੋਈਆਂ ਇਹਨਾਂ ਨੇ ਇੱਦਾਂ। ਆਹ ਦੇਖੋ, ਕੋਈ ਚੀਜ਼ ਛੱਡੀ ਹੋਈ ਹੋਣੀ ਮੈਂ ਜਿਹੜੀ ਨਾ ਮਿਲੇ ਤੁਹਾਨੂੰ, ਮੈਂ ਤੁਹਾਨੂੰ ਦੱਸ ਰਿਹਾ। ਹੋਰ ਕਿੰਨੀ ਕਿੰਨੀ ਕੁ ਰੱਖੀ ਹੋਈ ਵਿੱਚ। ਜਿਹੜੀ ਆਹ ਵਾਲੀ ਲਾਈਨ ਆ ਸਾਰੀ ਖਾਣੇ ਪੀਣੇ ਵਾਲੇ ਦੀ ਓ ਇਹ। ਇੱਧਰ ਆਪਾਂ ਕੱਪੜੇ ਕੁੱਪੜੇ ਵਾਲੀ ਨਹੀਂ ਰੱਖ ਸਕਦੇ, ਇਹਨਾਂ ਨੇ ਡਿਵਾਈਡ ਕਰੇ ਹੋਏ ਆ ਹਰੇਕ ਚੀਜ਼ਾਂ, ਫਰੂਟ ਵਾਲੀ ਇੱਧਰ, ਖਾਣੇ ਪੀਣੇ ਵਾਲੀ ਇੱਧਰ। ਆਹ ਵਧੀਆ ਚੀਜ਼ ਆ, ਬੰਦਾ ਖੱਜਲ ਖੁਆਰ ਚ ਨਹੀਂ ਹੁੰਦਾ ਹੈਗਾ ਫਿਰ। ਆਹ ਦੇਖੋ ਨਾ ਕਿੰਨੇ ਸੋਹਣੇ ਸਜਾ ਸਜਾ ਕੇ ਰੱਖੇ ਹੋਏ ਆ ਫਰੂਟ। ਕਾਫੀ ਵੱਡੀ ਦੁਕਾਨ ਆ ਬਾਈ ਦੀ ਫਰੂਟ ਦੀ। ਆਹ ਆਹ ਇੱਧਰ ਰੱਖੇ ਹੋਏ ਸਾਰੀਆਂ ਟੌਫੀਆਂ, ਚਾਕਲੇਟਾਂ, ਟੌਫੀਆਂ ਦੀ ਦੁਕਾਨ ਆ ਪੂਰੀ ਆਹ। ਇਹ ਵੀ ਲੋਕ ਬਹੁਤ ਖਰੀਦਦੇ ਆ। ਇੱਕ ਇਹ ਖਰੀਦਦੇ ਤਾਂ ਹੈ ਕਿਉਂਕਿ ਥੋੜਾ ਰੇਟ ਸਸਤਾ ਹੁੰਦਾ ਮਾਰਕੀਟਾਂ ਨਾਲੋਂ। ਆਪਣੀ ਮਰਜ਼ੀ ਨਾਲ ਪਾ ਲਓ ਜਿਹੜੀ ਪਾਉਣੀ ਆ, ਆਹ ਪਾਉਣੀ ਉਹ ਪਾਉਣੀ ਆ, ਹਨਾ। ਖੁੱਲੇ ਰੱਖਿਆ ਵਾ ਕੰਮ ਇਹਨਾਂ ਨੇ। ਆਪਾਂ ਘੁੰਮੇ ਆਏ ਤੇ ਇੱਥੇ ਹੁਣ ਰਸ਼ ਬਹੁਤ ਜ਼ਿਆਦਾ ਪੈ ਗਿਆ ਤੇ ਪਾਰਕਿੰਗ ਨਹੀਂ ਲੱਭ ਰਹੀ ਗੱਡੀਆਂ ਨੂੰ। ਸਭ ਗੱਡੀਆਂ ਇਦਾਂ ਹੀ ਖੜੀਆਂ, ਬਸ ਇਦਾਂ ਹੀ ਫਸਾ ਫਸੂ ਕੇ ਜਾਈ ਜਾਂਦੇ ਲੋਕ। ਆ ਸਾਰੇ ਗੱਡੀਆਂ ਇਦਾਂ ਹੀ ਖੜੀਆਂ ਲਾਈਨ 'ਚ। ਹੁਣ ਕੋਈ ਗੱਡੀ ਨਿਕਲੂਗੀ ਤਾਂ ਇਹ ਗੱਡੀ ਲੱਗੂ। ਗਿਆ ਉੱਥੇ ਸ਼ਹਿਰ ਇਹ ਮਰਕਾਤੋ ਦੇ ਵਿੱਚੋਂ। ਇੱਧਰ ਨੂੰ ਕਰਦੇ ਸਾਈਡ ਨੂੰ ਹੁਣ ਇਹਨੂੰ।
ਸਾਈਡ ਤਾਂ ਹੋ, ਤਾਂ ਹੀ ਦਿਖੂਗੀ। ਹਾਂ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਜੀ। ਸਾਡਾ ਬੰਦਾ ਹੈਲੀਕਾਪਟਰ ਚਲਾਈ ਜਾਂਦਾ ਇਹ। ਆਹ ਬੱਲੇ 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 ਬੱਲੇ। ਤੇ ਬਾਕੀ ਤੁਹਾਨੂੰ ਅੱਜ ਦਿਖਾਈ ਹੈ ਇਟਲੀ ਦੀ ਮਾਰਕੀਟ, ਰੋਡ ਮਾਰਕੀਟ, ਜਿਹਨੂੰ ਮੰਡੀ ਵੀ ਕਹਿ ਲਓ, ਕੁਝ ਵੀ ਨਾਂ ਦੇ ਦਿਓ। ਤੇ ਬਾਕੀ ਮਿਲਦੇ ਤੁਹਾਨੂੰ ਕੱਲ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। ਓਕੇ ਜੀ, ਬਾਏ ਬਾਏ।